Ludhiana ਦੇ ਵਿੱਚ ਆਜ਼ਾਦੀ ਘੁਲਾਟੀਆਂ ਦੇ ਵਾਰਸਾਂ ਦੇ ਵੱਲੋਂ ਇੱਕ ਪੱਤਰਕਾਰ ਵਾਰਤਾ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਆਉਣ ਵਾਲੇ ਦਿਨਾਂ 'ਚ ਜਲੰਧਰ ਦੇ ਵਿੱਚ ਵੱਡੇ ਰੋਸ ਪ੍ਰਦਰਸ਼ਨ ਦਾ ਐਲਾਨ ਕੀਤਾ ਹੈ। ਦੱਸ ਦਈਏ ਕਿ ਮਾਮਲਾ ਜਲੰਧਰ ਦੇ ਵਿੱਚ ਆਜ਼ਾਦੀ ਘੁਲਾਟੀਆਂ ਦੀ ਯਾਦ 'ਚ ਬਣੀ ਸਮਾਰਕ ਦਾ ਹੈ, ਜਿਸ ਨੂੰ ਲੈ ਕੇ ਉਹਨਾਂ ਵੱਡੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਮਾਰਕ ਤੇ ਹੋਈ ਘਪਲੇਬਾਜ਼ੀ ਦਾ ਖੁਲਾਸਾ ਕੀਤਾ ਜਾਵੇਗਾ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
2 ਮਿੰਟ ਸਾਇਲੈਂਟ ਹੋ ਜਾਈਏ, 2 ਮਿੰਟ ਚੁੱਪ।
ਚੇਤਨ ਸਿੰਘ, ਸੂਬਾ ਪ੍ਰਧਾਨ ਮਾਨਸਾ, ਜਥੇਬੰਦੀ ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ, ਰਜਿਸਟਰਡ 196 ਪੰਜਾਬ।
ਜੀ, ਅੱਜ ਸਰ ਮੀਟਿੰਗ ਰੱਖੀ ਗਈ ਹੈ, ਸੋ ਕਿਹੜੇ ਕਿਹੜੇ ਮੁੱਦੇ, ਤੁਹਾਡੀ ਕਿਹੜੀ ਕਿਹੜੀ ਮੰਗਾਂ ਨੇ ਜਿਹੜੀਆਂ ਸਰਕਾਰ ਦੇ ਦਰਬਾਰ ਤੁਸੀਂ ਰੱਖਣਾ ਚਾਹੁੰਦੇ ਹੋ?
ਅਸੀਂ ਸਾਡੀ ਜਥੇਬੰਦੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਉਹਦੇ ਵਾਸਤੇ ਅਸੀਂ ਮੀਟਿੰਗ ਕੀਤੀ ਹੈ। ਬਾਕੀ ਯਾਦਗਾਰ ਹਾਲ ਜਲੰਧਰ, ਜਿਹੜਾ ਦੇਸ਼ ਭਗਤ ਯਾਦਗਾਰ ਹਾਲ ਬਣਿਆ, ਉਹਦੇ ਲਈ ਵੀ ਅਸੀਂ ਆਪਣਾ ਅਗਲਾ ਪ੍ਰੋਗਰਾਮ ਉਲੀਕਾਂਗੇ। ਹੋ ਸਕਦਾ ਅਸੀਂ ਧਰਨਾ ਦਈਏ ਜਲੰਧਰ ਦੇ ਵਿੱਚ, ਕਿਉਂਕਿ ਉੱਥੇ ਨਾ ਤਾਂ ਸਾਡੇ ਬਜ਼ੁਰਗਾਂ ਦੀ ਕੋਈ ਫੋਟੋ ਤੇ ਨਾ ਹੀ ਸਾਡੇ ਜਥੇਬੰਦਕ ਪਰਿਵਾਰਾਂ ਨੂੰ, ਸੰਸਥਾ ਦੇ ਕਿਸੇ ਨੂੰ ਕੋਈ ਉੱਥੇ ਨਾਮਜ਼ਦ ਅਹੁਦਾ, ਨਾ ਕੋਈ ਉੱਥੇ ਸਾਨੂੰ ਪੁੱਛਗਿੱਛ ਕੀਤਾ। ਉੱਥੇ ਜੋ ਘਪਲਾ ਹੋਇਆ, ਉਹਦੇ ਲਈ ਵੀ ਅਸੀਂ ਨਿੰਦਾ ਕਰਦੇ ਹਾਂ, ਉਹਦੀ ਪੜਤਾਲ ਹੋਣੀ ਚਾਹੀਦੀ ਹੈ, ਦੋਸ਼ੀਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ।
ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਜ਼ਿੰਮੇਵਾਰ ਤਾਂ ਜਿਹੜੇ ਹੁਣ ਉੱਥੇ ਆਉਣਗੇ ਜੀ, ਅਸੀਂ ਜ਼ਿੰਮੇਵਾਰੀ ਕਿਸੇ ਨੂੰ ਨਹੀਂ ਕਹਿ ਸਕਦੇ। ਜ਼ਿੰਮੇਵਾਰ ਸਰਕਾਰ ਦਾ ਕੰਮ ਹੈ, ਪ੍ਰਸ਼ਾਸਨ ਦਾ ਕੰਮ ਹੈ ਤੇ ਪੁਲਿਸ ਦਾ ਡਿਪਾਰਟਮੈਂਟ ਦਾ ਕੰਮ ਹੈ, ਉਹਨਾਂ ਨੇ ਬਣਾਉਣਾ। ਅਸੀਂ ਕਿਸੇ ਨੂੰ ਦੋਸ਼ੀ ਕਿਵੇਂ ਬਣਾ ਦਿੰਦੇ?
ਸ਼ਹੀਦਾਂ ਦੇ ਪਰਿਵਾਰ ਨਾਲ ਸੰਬੰਧਿਤ ਹੋ, ਲੱਗਦਾ ਵੀ ਅੱਜ ਵੀ ਕਿਤੇ ਨਾ ਕਿਤੇ ਉਹ ਜਿਹੜਾ ਮਾਨ ਸਨਮਾਨ ਮਿਲਣਾ ਚਾਹੀਦਾ ਸੀ, ਉਸ ਤੋਂ ਵਾਂਝੇ ਹੋ ਅੱਜ ਵੀ?
ਅਸੀਂ ਸ਼ੁਰੂ ਤੋਂ ਲੈ ਕੇ, 1947 ਤੋਂ ਲੈ ਕੇ ਸਾਡੇ ਬਜ਼ੁਰਗਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਸੀ ਇੱਕ ਸੁਪਨਾ ਲੈ ਕੇ। ਉਸ ਸੁਪਨੇ ਨੂੰ ਤਾਂ ਬਹੁਤ ਦੂਰ ਤੱਕ ਛੋਹਿਆ ਤੱਕ ਵੀ ਨਹੀਂ ਗਿਆ। ਇਹ ਜਿਹੜੇ ਉਸ ਵੇਲੇ ਦੇ ਵੀ ਗਦਾਰ ਲੋਕ ਸੀਗੇ, ਮੈਂ ਇਹ ਗੱਲ ਕਹਿਣੋਂ ਗੁਰੇਜ਼ ਨਹੀਂ ਕਰੂੰਗਾ, ਉਹਨਾਂ ਨੇ ਸਿਆਸੀ ਬੁਰਕਾ ਪਾ ਕੇ ਜਿਹੜੇ ਅੰਗਰੇਜ਼ਾਂ ਦੇ ਪਿੱਠੂ ਸੀਗੇ, ਉਹੀ ਅੱਗੇ ਆ ਗਏ। ਉਹਨਾਂ ਨੇ ਇਸ ਦੇਸ਼ ਨੂੰ ਬੜਾ ਪਿੱਛੇ ਲੈ ਕੇ ਗਏ ਨੇ। ਸਾਡੇ ਬਜ਼ੁਰਗਾਂ ਦੀ ਕੀਤੀ ਹੋਈ ਅਸੀਂ ਗਲਤੀ ਇਹ ਨਹੀਂ ਕਹਿੰਦੇ, ਉਹਨਾਂ ਨੂੰ ਵਰਤਿਆ ਗਿਆ। ਉਹਨਾਂ ਨੂੰ ਵਰਤ ਕੇ ਇਹਨਾਂ ਨੇ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਸ ਸਮੇਂ ਇਹ 1 ਰੁਪਈਆ ਇੰਗਲੈਂਡ ਦੇ 1 ਪਾਉਂਡ ਦੇ ਬਰਾਬਰ ਹੁੰਦਾ ਸੀ। ਅੱਜ ਤੁਸੀਂ ਸਾਰੇ ਨੈੱਟ ਤੇ ਦੇਖ ਲਓ, ਤੁਹਾਨੂੰ ਪਤਾ ਹੀ ਆ ਵੀ ਅਸੀਂ 100 ਗੁਣਾ ਥੱਲੇ ਚਲੇ ਗਏ ਹਾਂ। ਇਸ ਦੇਸ਼ ਨੂੰ, ਇਸ ਦੇਸ਼ ਦੇ ਜਿੰਨੇ ਸਿਆਸੀ ਲੋਕ ਨੇ, ਸਾਰੀਆਂ ਹੀ ਪਾਰਟੀਆਂ ਜਿਨ੍ਹਾਂ ਨੇ ਇੱਥੇ ਰਾਜ ਕੀਤਾ, ਇਸ ਨੂੰ ਮਾਣਿਆ, ਉਹਨਾਂ ਨੇ ਸਾਡੇ ਪਰਿਵਾਰਾਂ ਤੱਕ ਵੀ ਕੋਈ ਪਹੁੰਚ ਨਹੀਂ, ਕੋਈ ਕਿਸ ਤਰ੍ਹਾਂ ਦਾ ਉਹ ਨਹੀਂ, ਤੇ ਬਾਕੀ ਆਮ ਲੋਕਾਂ ਨੂੰ, ਪਬਲਿਕ ਨੂੰ ਲੁੱਟਿਆ ਤੇ ਕੁੱਟਿਆ। ਮੈਂ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਸਿਆਸੀ ਲੋਕਾਂ ਨੂੰ ਆਪਣੇ ਆਪ ਨੂੰ ਸੁਧਾਰ ਕਰਨਾ ਚਾਹੀਦਾ ਹੈ। ਇਸ ਦੇਸ਼ ਨੂੰ ਬਚਾਉਣ ਲਈ ਇਹਨਾਂ ਦਾ ਹਿਟਲਰ ਵਾਲਾ ਰਾਜ ਚੱਲ ਰਿਹਾ ਜਿਹੜਾ ਸ਼ੁਰੂ ਤੋਂ ਹੀ ਲੈ ਕੇ ਇਹਨਾਂ ਨੇ ਕੋਈ ਦੇਸ਼ ਦੀ ਵਾਗਡੋਰ ਇਹ ਕਲੀਅਰ ਹੀ ਹੈ ਵੀ 1 ਰੁਪਿਆ 1 ਪਾਉਂਡ ਦੇ ਬਰਾਬਰ ਹੋਣ ਦੇ ਬਾਵਜੂਦ ਅੱਜ ਅਸੀਂ ਕਿੱਥੇ ਹਾਂ? ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਸ ਦੇਸ਼ ਨੂੰ ਕਿੱਥੇ ਲੈ ਕੇ ਗਏ ਨੇ। ਸਾਡੇ ਜਿੰਨੇ ਵੀ ਇੱਥੇ ਸਿਆਸੀ ਲੋਕ ਆਏ ਨੇ, ਉਹਨਾਂ ਨੇ ਸਾਡਾ ਕੋਈ ਭਲਾ ਨਹੀਂ ਕੀਤਾ। ਅਸੀਂ ਇਸ ਲਈ ਇਕੱਠੇ ਹੋ ਰਹੇ ਹਾਂ, ਇਸ ਲਈ ਅਸੀਂ ਆਪਣਾ ਸੰਘਰਸ਼ ਵੀ ਕਰਾਂਗੇ, ਇਸ ਲਈ ਅਸੀਂ ਜਿਹੜੇ ਦੂਸਰੇ ਸਾਡੇ ਸਾਥੀ ਨੇ, ਲੋਕ ਨੇ, ਉਹਨਾਂ ਨੂੰ ਜਗਾਵਾਂਗੇ ਵੀ ਸਾਨੂੰ ਇਸ ਦੇਸ਼ ਨੂੰ ਬਚਾਉਣ ਲਈ ਕੁਝ ਕਰਨਾ ਪੈਣਾ।
ਕੀ ਰਣਨੀਤੀ ਕੀ ਹੈ ਅਗਲੀ ਜਿਹੜੀ ਰਣਨੀਤੀ ਕੀ?
ਰਣਨੀਤੀ ਸਾਡੀ ਇਹੀ ਹੈ ਵੀ ਅਸੀਂ ਜਲੰਧਰ ਵਾਲਾ ਉਹਦੇ ਉੱਤੇ ਧਰਨਾ ਵੀ ਦੇਵਾਂਗੇ। ਉਸ ਤੋਂ ਬਾਅਦ ਅਗਲੀਆਂ ਚੋਣਾਂ ਜਿਹੜੀਆਂ ਆਉਣਗੀਆਂ, ਉਹਨਾਂ ਚੋਣਾਂ ਵਿੱਚ ਵੀ ਅਸੀਂ ਕੋਈ ਫੈਸਲਾ ਅੱਜ ਲਵਾਂਗੇ, ਉਹ ਅਸੀਂ ਪ੍ਰੈਸ ਦੇ ਵਿੱਚ ਨੋਟ ਦੇਵਾਂਗੇ।
ਜਲੰਧਰ ਦੇ ਵਿੱਚ ਵੀ ਜਿਮਨੀ ਚੋਣ ਹੈਗੀ ਹੈ।
ਉਹ ਅਸੀਂ ਉੱਥੇ ਕੁਝ ਨਹੀਂ ਕਰਨਾ, ਉੱਥੇ ਸਾਡਾ ਕੋਈ ਅਜੇ ਉਹ ਨਹੀਂ। ਅਸੀਂ ਜਲੰਧਰ ਦੇ ਵਿੱਚ ਜਿਹੜਾ ਯਾਦਗਾਰ ਹਾਲ ਹੈ, ਉਹਦੇ ਲਈ ਜ਼ਰੂਰ ਅਸੀਂ ਸਾਡਾ ਫਰੀਡਮ ਸਾਡਾ ਆਪਣਾ ਉਹ, ਪਰ ਸਾਨੂੰ ਉੱਥੋਂ ਦੂਰ ਰੱਖਿਆ ਗਿਆ, ਸਾਨੂੰ ਤਾਂ ਉੱਥੇ ਵੜਨ ਦੀ ਤੱਕ।
ਸਰ, ਕੇਂਦਰ 'ਚ ਭਾਜਪਾ ਦੀ ਸਰਕਾਰ ਤੀਜੀ ਵਾਰ ਬਣ ਗਈ ਹੈ, ਪਰ ਸਾਡੇ ਅੱਜ ਵੀ ਜਿਹੜੇ ਮਹਾਨ ਸ਼ਹੀਦ ਆ, ਉਹਨਾਂ ਨੂੰ ਸ਼ਹੀਦ ਤੱਕ ਦਾ ਦਰਜਾ ਨਹੀਂ ਦਿੱਤਾ ਗਿਆ। ਸੋ ਉੱਥੇ ਤੱਕ ਵੀ ਪਹੁੰਚ ਕੀਤੀ ਜਾਊਗੀ, ਗੱਲ ਕਰੀ ਜਾਊਗੀ ਇਸ ਸੰਬੰਧੀ ਕੋਈ?
ਅਸੀਂ ਸੈਂਟਰ ਦੇ ਵਿੱਚ ਵੀ ਸਾਡੀ ਆਲ ਭਾਰਤ ਦੇ ਵਿੱਚ ਗੱਲ ਚੱਲ ਰਹੀ ਹੈ, ਦੂਜੀਆਂ ਸਟੇਟਾਂ ਦੇ ਵਿੱਚ ਵੀ ਅਸੀਂ ਉੱਥੇ ਵੀ ਗੱਲ ਕਰਨੀ ਹੈ। ਇਹ ਸਾਡੀ ਹੋ ਰਹੀ ਹੈ। ਅਸੀਂ ਛੇਤੀ ਦਿੱਲੀ ਦੇ ਵਿੱਚ ਮੀਟਿੰਗ ਕਰਾਂਗੇ। ਉੱਥੇ ਜਿਹੜਾ ਸਾਡੇ ਸ਼ਹੀਦਾਂ ਨੂੰ, ਸਾਡੇ ਬਜ਼ੁਰਗਾਂ ਦਾ, ਉਹਨਾਂ ਦੇ ਇੱਕ ਬੁੱਤ ਬਣਾ ਕੇ ਨਾ, ਪੱਥਰ ਬਣਾ ਕੇ ਉਹਨਾਂ ਤੇ ਹਾਰ ਪਾਉਣ ਲਈ ਇਹਨਾਂ ਨੇ, ਜਿਹੜੇ ਇਸ ਦੇਸ਼ ਦੇ ਸਿਆਸੀ ਲੋਕ ਨੇ, ਉਹਨਾਂ ਨੇ ਇਕੱਲੇ ਹਾਰ ਪਾ ਕੇ ਉਹਨਾਂ ਨੂੰ ਨਵਾਜਿਆ, ਕਿਉਂਕਿ ਪੱਥਰ ਬੋਲਦੇ ਨਹੀਂ ਹਨ। ਤੇ ਜੇ ਦੂਸਰੇ ਜਿਹੜੇ ਅਸੀਂ ਉਹਨਾਂ ਦੇ ਵਾਰਸ ਹਾਂ, ਸਾਡੇ ਤਾਂ ਕਦੇ ਕੋਈ ਇਹਨਾਂ ਨੇ ਤਾਲਮੇਲ ਦੀ ਕੋਈ ਉਹ ਨਹੀਂ ਕੀਤੀ, ਨਾ ਹੀ ਕੋਈ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਇਹਨਾਂ ਸਰਕਾਰਾਂ ਨੇ ਇਸ ਦੇਸ਼ ਨੂੰ ਲੁੱਟਿਆ ਕੁੱਟਿਆ ਨਹੀਂ ਹੈ।
ਲੱਗਦਾ ਵੀ 15 ਅਗਸਤ ਤੇ 26 ਜਨਵਰੀ ਜੋਗੀ ਰਹਿ ਗਏ ਸ਼ਹੀਦਾਂ ਦੇ ਪਰਿਵਾਰ, ਉਦੋਂ ਬੁਲਾਉਂਦੇ ਆ, ਸਿਰਫ ਗਲ 'ਚ ਹਾਰ ਪਾ ਦਿੰਦੇ ਆ, ਭੇਜ ਦਿੰਦੇ ਆ ਸੂਟ ਦੇ ਕੇ ਚਾਰ।
ਉਦੋਂ ਵੀ ਇੱਕ ਫਾਰਮੈਲਿਟੀ ਕੀਤੀ ਜਾਂਦੀ ਹੈ, ਉਦੋਂ ਇੱਕ ਫਾਰਮੈਲਿਟੀ ਕੀਤੀ ਜਾਂਦੀ ਹੈ। ਉੱਥੇ ਇੱਕ ਚਾਹ ਦਾ ਕੱਪ, ਇੱਕ ਲੱਡੂਆਂ ਦਾ ਡੱਬਾ ਦੇ ਕੇ ਅਸੀਂ ਇੱਕ ਭਿਖਾਰੀਆਂ ਦੀ ਤਰ੍ਹਾਂ ਸਾਨੂੰ ਉਹ ਬੁਲਾਉਂਦੇ ਨੇ ਤੇ ਤੋਰ ਦਿੰਦੇ ਨੇ। ਉੱਥੇ ਕੋਈ ਸਨਮਾਨ ਵਾਲੀ ਗੱਲ ਨਹੀਂ, ਸਨਮਾਨ ਹੋਣਾ ਚਾਹੀਦਾ। ਇਹ ਰਾਸ਼ਟਰੀ ਪਰਿਵਾਰ ਨੇ ਜਿਨ੍ਹਾਂ ਇਸ ਦੇਸ਼ ਨੂੰ 700 ਸਾਲ ਇਹ ਗੁਲਾਮ ਰਹੇ, ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ ਤੇ ਕਾਲੇ ਪਾਣੀਆਂ ਦੀ ਜੇਲ੍ਹਾਂ ਤੱਕ ਜੰਗਲਾਂ ਦੇ ਵਿੱਚ ਰਹਿ ਕੇ, ਤੇ ਇੱਥੋਂ ਤੱਕ ਦਾ ਸਾਡੇ ਬਜ਼ੁਰਗਾਂ ਨਾਲ ਹੋਇਆ, ਕਈ ਜਿਹੜੇ ਵਿਆਹੇ ਹੋਏ ਸੀਗੇ ਉਹਨਾਂ ਦਾ ਜੋ 4-5 ਸਾਲਾਂ ਤੱਕ ਪਤਾ ਹੀ ਨਹੀਂ ਲੱਗਿਆ, ਉਹ ਸਾਡੀਆਂ ਮਾਵਾਂ ਨੂੰ ਅਗਲੇ ਘਰਾਂ ਤੱਕ ਤੋਰਿਆ ਗਿਆ।
ਸਰ, ਜਿੱਦਾਂ ਸੂਬਾ ਸਰਕਾਰ ਨੇ ਜੰਗੀ ਜਗੀਰ ਦੇ ਵਿੱਚ ਪਿਛਲੇ ਦਿਨੀ ਵਾਧਾ ਕੀਤਾ ਸੀਗਾ, ਸੋ ਲੱਗਦਾ ਵੀ ਤੁਹਾਨੂੰ ਵੀ ਇਸ ਤਰ੍ਹਾਂ ਦੀ ਕੋਈ ਸੁਵਿਧਾਵਾਂ ਜਿਹੜੀਆਂ ਦੇਣੀ ਚਾਹੀਦੀਆਂ ਨੇ?
ਹੈ ਜੀ, ਇਹ ਮੀਟਿੰਗ ਸਾਨੂੰ ਬੜੀ ਸੋਚ ਸਰਕਾਰਾਂ ਦੀ ਕੀ ਹੈ, ਸਾਨੂੰ ਕਿਉਂ ਮੀਟਿੰਗ ਕਰਨੀ ਪਈ, ਸਰਕਾਰ ਨਹੀਂ ਸੋਚ ਰਹੀ। ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਵਾਇਆ, ਉਹਨਾਂ ਨੂੰ ਵੀ ਆਪਣੇ ਹੱਕਾਂ ਲਈ ਲੜਾਈ ਲੜਨੀ ਪਵੇ। ਆਪਣਿਆਂ ਲੋਕਾਂ ਨਾਲ ਹੀ, ਬੇਗਾਨਿਆਂ ਨਾਲ ਤਾਂ ਅਸੀਂ ਲੜੇ, ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ ਕਿ ਬੇਗਾਨੇ ਸੀਗੇ, ਪਰ ਸਾਡੇ ਨਾਲ ਨੇ ਸਾਡੇ ਨਾਲ ਦੁਰਵਿਵਹਾਰ ਕਰਨਾ ਅਤੇ ਅਸੀਂ ਉਹਨਾਂ ਪਿੱਛੇ ਸੰਘਰਸ਼ ਕਰੀਏ, ਇਹ ਸਰਕਾਰ ਵਾਸਤੇ ਸ਼ਰਮ ਦੀ ਗੱਲ ਹੈ। ਚਾਹੇ ਸਰਕਾਰ ਕਿਸੇ ਦੀ ਵੀ ਰਹੇ, ਕਾਂਗਰਸ, ਅਕਾਲੀ, ਬੀਜੇਪੀ, ਆਪ, ਕਿਸੇ ਦੀ ਵੀ ਸਰਕਾਰ ਆਈ ਹੈ, ਇਹਨਾਂ ਨੇ ਸਿਰਫ ਸਾਡੇ ਪਰਿਵਾਰਾਂ ਨੂੰ ਲੁੱਟਿਆ ਅਤੇ ਕੁੱਟਿਆ ਅਤੇ ਸਾਡੇ ਨਾਵਾਂ ਨੂੰ ਉਜਾਗਰ ਕਰਕੇ ਆਪਣੀਆਂ ਕੁਰਸੀਆਂ ਮੱਲੀਆਂ ਨੇਗੀਆਂ।
ਇਸੇ ਤਰ੍ਹਾਂ ਹੀ ਸਿੱਖ ਕੌਮ ਦੇ ਜਿਹੜੇ ਆਗੂ ਨੇ ਸਾਡੇ, SGPC ਹੈਗੀ ਆ ਸਾਡੀ, ਉਹ ਵੀ ਇਹ ਕਹਿੰਦੀ ਹੈ ਵੀ ਸਾਡੀ 85% ਕੁਰਬਾਨੀਆਂ ਨੇ, ਪਰ ਸਾਨੂੰ ਅੱਜ ਤੱਕ ਸਿੱਖ ਕੌਮ ਦੀ SGPC ਨੇ ਵੀ ਸਾਡੇ ਪਰਿਵਾਰਾਂ ਨੂੰ ਕਿਤੇ ਸਨਮਾਨ ਨਹੀਂ ਦਿੱਤਾ। ਸੈਲੀਬ੍ਰਿਟੀ ਕੀ ਹੈ? ਜੇ ਇੱਕ ਗਾਇਕ ਹੈ, ਐਕਟਰ ਹੈ, ਜਿਹਨੇ ਲੱਚਰਤਾ ਫੈਲਾਈ ਹੈ, ਉਹਨੂੰ ਸਨਮਾਨ ਮਿਲ ਸਕਦਾ ਹਰਿਮੰਦਰ ਸਾਹਿਬ। ਤੇ ਅੱਜ ਤੱਕ ਕਿਸੇ ਆਜ਼ਾਦੀ ਘੁਲਾਟੀ ਨੂੰ ਸਨਮਾਨ ਨਹੀਂ ਦਿੱਤਾ। ਹੱਕ ਉਹਨਾਂ ਦਾ ਬਣਦਾ ਸੀ ਜਿਨ੍ਹਾਂ ਦੇ ਨਾਂ ਉੱਤੇ ਕੁਰਸੀਆਂ ਮੱਲੀਆਂ ਹੋਈਆਂ ਨੇ ਤੇ ਅੱਜ ਐਸ਼ ਪ੍ਰਸਤੀ ਲੈ ਰਹੇ ਨੇ। ਅੱਜ ਸਾਨੂੰ ਮਜਬੂਰਨ ਕੀ ਸੀਗਾ, ਅੱਜ ਦੀ ਜਿਹੜੀ ਮੀਟਿੰਗ ਹੈ, ਅਸੀਂ ਹੈਰਾਨ ਹਾਂ, ਇੱਕ ਦੇਸ਼ ਭਗਤ ਨਾਂ ਤੇ ਯਾਦਗਾਰ ਹਾਲ ਬਣੀ ਹੋਵੇ ਤੇ ਉਹਦੇ ਵਿੱਚ ਇੱਕ ਦੇਸ਼ ਭਗਤ ਪਰਿਵਾਰਾਂ ਨੂੰ ਪੁੱਛਿਆ ਤੱਕ ਨਾ ਗਿਆ ਹੋਵੇ ਤੇ ਕੋਈ ਨੁਮਾਇੰਦਾ ਨਾ ਲਿਆ ਗਿਆ ਹੋਵੇ ਤੇ ਉੱਥੇ ਘਪਲਾ ਹੋਵੇ, ਉਹ ਵੀ ਦੇਸ਼ ਭਗਤਾਂ ਦੇ ਨਾਂ ਉੱਤੇ, ਤੇ ਸਭ ਸ਼ਰਮ ਵਾਲੀ ਗੱਲ ਹੈ। ਇਹ ਤੋਂ ਵੱਡੀ ਸ਼ਰਮ ਵਾਲੀ ਕੀ ਹੋ ਸਕਦੀ ਹੈ? ਸਾਡਾ ਮਕਸਦ ਸਿਰਫ ਅੱਜ ਦੀ ਮੀਟਿੰਗ ਇਹ ਹੈ, ਸਾਨੂੰ ਇਕੱਠੇ ਹੋਣਾ ਪਿਆ ਕਿਉਂਕਿ ਜਿਹੜੇ ਲੋਕ ਅੱਜ ਇੱਕ MLA ਹੈ, ਉਹਨੂੰ ਤਨਖਾਹ ਮਿਲਦੀ ਹੈ 70-75 ਹਜ਼ਾਰ, ਲੱਖ ਲੱਖ ਰੁਪਈਆ, 1.5 ਲੱਖ ਰੁਪਈਆ। ਜਿਹੜੇ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ 11,000 ਰੁਪਈਆ। ਅੱਜ ਹਰਿਆਣਾ ਸਰਕਾਰ ਨੇ 20,000 ਤੋਂ 40,000 ਕਰਤੀ, ਲੇਕਿਨ ਜਿੱਥੇ ਸਭ ਤੋਂ ਵੱਧ ਕੁਰਬਾਨੀਆਂ ਨੇਗੀਆਂ ਉਹਨਾਂ ਨੂੰ 11,000 ਰੁਪਇਆ ਤਨਖਾਹ ਵੀ ਰੋ ਪਿੱਟ ਕੇ ਕੀਤੀ ਇਹਨਾਂ ਨੇ। ਇਸ ਸਰਕਾਰ ਤੋਂ ਸਾਨੂੰ ਬਹੁਤ ਵੱਡੀ ਉਮੀਦ ਸੀਗੀ ਕਿਉਂਕਿ ਇਹਨਾਂ ਨੇ ਭਗਤ ਸਿੰਘ ਦੇ ਪਿੰਡ ਤੋਂ ਮਿੱਟੀ ਚੱਕ ਕੇ ਮੱਥੇ ਤੇ ਲਾਈ ਸੀ। ਸਾਨੂੰ ਬੜੀਆਂ ਉਮੀਦਾਂ ਸੀਗੀਆਂ ਭਾਈ 2.5 ਸਾਲਾਂ 'ਚ, ਪਰ ਇਹਨਾਂ ਨੇ ਵੀ ਸਾਡੀ ਅੱਜ ਤੱਕ ਇੱਕ ਵੀ ਮੀਟਿੰਗ ਭਗਵੰਤ ਮਾਨ ਸਾਹਿਬ ਨੇ ਨਹੀਂ ਦਿੱਤੀ। ਇਸ ਗੱਲ ਦੀ ਸਾਨੂੰ ਬਹੁਤ ਸ਼ਰਮ ਵਾਲੀ ਗੱਲ ਹੈ। ਉਹਨਾਂ ਨੂੰ ਫਰਜ਼ ਬਣਦਾ ਸੀ ਸਭ ਤੋਂ ਪਹਿਲਾਂ ਫਿਰ ਆਜ਼ਾਦੀ ਘੁਲਾਟੀਆਂ ਬੈਠ ਕੇ ਮਿਲਣ। ਅੱਜ ਸਾਡੇ 22-23 ਫਰੀਡਮ ਫਾਈਟਰ ਜਿੰਦਾ ਬੈਠੇ ਨੇ, ਉਹਨਾਂ ਨੂੰ ਕਿਤੇ ਪੈਰੀਂ ਹੱਥ ਨਹੀਂ ਲਾਇਆ। ਅੱਜ ਬੁੱਤ ਪੂਜਦੇ ਨੇ, ਬੁੱਤ ਬੋਲਦੇ ਨਹੀਂ ਹੁੰਦੇ। ਜੇ ਬੁੱਤ ਬੋਲਦੇ ਹੁੰਦੇ ਤਾਂ ਸਾਨੂੰ ਲੋੜ ਹੀ ਨਹੀਂ ਸੀ ਸਾਨੂੰ ਅੱਜ ਇੱਥੇ ਰੌਲਾ ਪਾਉਣ ਦੀ। ਭਗਤ ਸਿੰਘ ਦਾ ਜਨਮ ਦਿਨ ਮਨਾਇਆ ਜਾਂਦਾ, ਊਧਮ ਸਿੰਘ ਦਾ ਜਨਮ ਦਿਨ ਮਨਾਇਆ ਜਾਂਦਾ, ਉਹਨਾਂ ਦਾ ਕੋਈ ਵਾਰਸ ਨਹੀਂ ਹੈਗਾ। ਮੇਰੇ ਪਿਤਾ ਖੁਦ ਸੁਭਾਸ਼ ਚੰਦਰ ਬੋਸ ਨਾਲ ਲੜਾਈ ਲੜੀ ਹੈ, ਅੱਜ ਤੱਕ ਸਾਨੂੰ ਕਿਸੇ DC ਨੇ ਨਹੀਂ ਪੁੱਛਿਆ ਚੱਜ ਨਾਲ। ਕਾਰਨ ਕੀ ਹੈ? ਸਾਡੇ ਨਾਂ ਤੇ ਸਿਰਫ ਸਿਆਸਤਾਂ ਹੁੰਦੀਆਂ ਨੇਗੀਆਂ। ਅਸੀਂ ਚਾਹੁੰਦੇ ਹਾਂ ਜਦੋਂ ਸਾਡੇ ਫਰੀਡਮ ਫਾਈਟਰ ਦੀ ਡੈਥ ਹੋ ਜਾਂਦੀ ਹੈ, ਉਹਦੀ 40,000 ਰੁਪਏ ਪੈਨਸ਼ਨ ਦਾ ਸੈਂਟਰ ਦੀ ਸਰਕਾਰ ਦੀ ਪੰਜਾਬ ਦੇ ਲਾ ਕੇ, ਜਿੱਦਣ ਉਹਦੀ ਡੈਥ ਹੋ ਜਾਂਦੀ ਹੈ ਤੇ ਉਹ ਪਰਿਵਾਰ ਦਾ ਕੀ ਹਾਲ ਹੁੰਦਾ, ਉਹਨੂੰ ਕੀ ਮਦਦ ਕੀਤੀ ਅੱਜ ਸਰਕਾਰ ਨੇ? ਅੱਜ ਇੱਕ ਫੌਜੀ ਦੀ ਡੈਥ ਹੁੰਦੀ ਹੈ, ਕਰੋੜ ਰੁਪਏ ਉਹਨੂੰ ਦਿੱਤਾ ਜਾਂਦਾ, ਉਹਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਂਦੀ ਹੈ। ਕੀ ਆਜ਼ਾਦੀ ਘੁਲਾਟੀ ਪਰਿਵਾਰ ਦੇ ਹੱਕਦਾਰ ਨਹੀਂ? 85% ਸਾਡੀਆਂ ਕੁਰਬਾਨੀਆਂ ਨੇ, 1% ਕੋਟਾ ਸਾਡਾ, ਉਹਦੇ ਵਿੱਚ ਹੀ ਘਪਲੇ ਨੇਗੇ। ਅੱਜ ਤੱਕ ਸਾਡੇ ਬਜ਼ੁਰਗ ਬੈਠੇ ਨੇ, ਸਾਰੇ ਬੈਠੇ ਨੇ ਪਰਿਵਾਰ, ਤੀਜੀ ਪੀੜ੍ਹੀ ਤੱਕ ਅਸੀਂ ਬਜ਼ੁਰਗ ਹੁੰਦੇ ਜਾਂਦੇ ਹਾਂ, ਪਰ ਸਾਡੇ ਪਰਿਵਾਰਾਂ ਨੂੰ ਕੁਝ ਨਹੀਂ ਮਿਲਿਆ। ਅਸੀਂ ਚਾਹੁੰਦੇ ਹਾਂ, ਸਰਕਾਰਾਂ ਨੂੰ ਕਹਿੰਦੇ ਹਾਂ ਵੀ ਸਾਡੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਸਾਨੂੰ ਕਿਸੇ ਤਰ੍ਹਾਂ ਦੀ ਛੋਟ ਦੀ ਲੋੜ ਨਹੀਂ। ਸੈਂਟਰ ਸਰਕਾਰ ਨੇ ਅੱਜ ਤੱਕ ਕੁਝ ਨਹੀਂ ਦਿੱਤਾ। ਸਾਡੀ ਪੰਜਾਬ ਸਰਕਾਰ ਨੇ ਜ਼ਰੂਰ, ਮਗਰਲੀ ਸਰਕਾਰ ਨੇ ਸਾਨੂੰ ਬੱਸ ਪਾਸ ਤੇ ਟੋਲ ਪਲਾਜ਼ਾ ਪੰਜਾਬ ਦਾ ਫ੍ਰੀ ਕੀਤਾ। ਹੈਰਾਨ ਇਸ ਗੱਲ ਤੇ ਦੇਸ਼ ਆਜ਼ਾਦ ਕਰਾਇਆ, ਲੇਕਿਨ ਸੈਂਟਰ ਦੇ ਟੋਲ ਪਲਾਜ਼ਾ ਤੇ ਸਾਨੂੰ ਟੋਕਿਆ ਜਾਂਦਾ।
ਸਾਨੂੰ ਉਹ ਹਾਲ ਹੈ ਜਿਸ ਤਰ੍ਹਾਂ ਪਹਿਲਾਂ ਅੰਗਰੇਜ਼ ਸਾਡੇ ਤੋਂ ਜਜ਼ੀਆ ਲੈਂਦੇ ਸੀਗੇ ਵੀ ਸਾਡੇ ਆਹ ਕੰਮ ਕਰਨਾ ਤਾਂ ਸਾਨੂੰ ਪੈਸੇ ਦਿਓ, ਉਹ ਵੀ ਲੰਘਣ ਵਾਸਤੇ ਸਾਨੂੰ ਸੜਕਾਂ 'ਤੇ, ਆਪਣੇ ਪੰਜਾਬ ਦੀਆਂ, ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਸੜਕਾਂ 'ਤੇ ਸਾਨੂੰ ਟੈਕਸ ਦੇ ਕੇ ਲੰਘਣਾ ਪੈਂਦਾ ਹੈ। ਇਹ ਸਾਡੀ ਤਰਾਸਦੀ ਹੈ। ਅੱਜ ਇਸੇ ਸੰਬੰਧ 'ਚ ਮੀਟਿੰਗ ਹੋ ਰਹੀ ਹੈ। ਅਸੀਂ ਸੋਚ ਰਹੇ ਹਾਂ ਵੀ ਜਿਹੜਾ ਦੇਸ਼ ਦਾ ਯਾਦਗਾਰ ਹਾਲ ਹੈ, ਅਸੀਂ ਅੱਜ ਵਿਚਾਰ ਕਰ ਰਹੇ ਹਾਂ, ਉੱਥੇ ਅਸੀਂ ਇੱਕ ਧਰਨਾ ਦੇਵਾਂਗੇ। ਆਜ਼ਾਦੀ ਘੁਲਾਟੀਆਂ ਜਿਹੜੇ ਫਰੀਡਮ ਫਾਈਟਰਾਂ ਨੂੰ ਤਾਂਬਰ ਪੱਤਰ ਪਾਏ ਨੇ, ਉਹ ਗਲ 'ਚ ਪਾ ਕੇ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਆਜ਼ਾਦੀ ਘੁਲਾਟੀਏ ਪਰਿਵਾਰ ਹਾਲੇ ਜੀਂਦਾ ਨੇ। ਜੇ ਅੰਗਰੇਜ਼ਾਂ ਤੋਂ ਅਸੀਂ ਹੱਕ ਲੈ ਸਕਦੇ ਹਾਂ, ਅਸੀਂ ਇਹਨਾਂ ਤੋਂ ਵੀ ਲੈ ਸਕਦੇ ਹਾਂ। ਸਾਡੀ ਇਹੀ ਬੇਨਤੀ ਹੈ।
ਕਦੋਂ ਤੋਂ ਤੁਹਾਡੇ ਵੱਲੋਂ ਜਿਹੜਾ ਇਹ ਧਰਨੇ ਦੀ ਜਿਹੜੀ
ਅੱਜ ਅਸੀਂ ਫੈਸਲਾ ਲੈ ਰਹੇ ਹਾਂ ਵੀ ਅੱਜ ਕਿਸ ਦਿਨ ਦੇਣਾ ਹੈ ਤੇ ਜਲਦੀ ਇਹ ਹਫ਼ਤੇ 10 ਦਿਨਾਂ 'ਚ ਕੋਈ ਫੈਸਲਾ ਲੈ ਕੇ ਅਸੀਂ ਕਰਾਂਗੇ।
ਠੀਕ ਹੈ ਜੀ।
ਹਾਂਜੀ ਸਰ।
ਜੇ ਕਿਸੇ ਨੇ ਜੁੱਤੀ ਮਾਰੀ ਕਿਸੇ ਮੰਤਰੀ ਦੇ, ਉਹਨੂੰ ਐਮਐਲਏ ਦੀ ਟਿਕਟ, ਐਮਐਲਏ ਬਣਾ ਦਿਓ। ਕਿਸੇ ਨੇ ਥੱਪੜ ਮਾਰਿਆ, ਉਹਨੂੰ ਟਿਕਟ ਦੇ ਦਿਓ। ਅੱਜ ਹਾਰ ਗਿਆ, ਉਹਨੂੰ ਮੰਤਰੀ ਬਣਾ ਦਿਓ। ਕਿਸੇ ਦੇਸ਼ ਭਗਤ ਨੂੰ ਕਿਤੇ ਰਾਜ ਸਭਾ ਦਾ ਮੈਂਬਰ ਬਣਾਇਆ ਇਹਨਾਂ ਨੇ? ਪਾਰਟੀਆਂ ਨੇ ਬਣਾਉਣਾ, ਉਹ ਤਾਂ ਕਿਸੇ ਨੂੰ ਪੁੱਛਣਾ ਨਹੀਂ ਨਾ। ਫਿਰ ਦੇਸ਼ ਭਗਤਾਂ ਦਾ ਨਾਂ ਕਿਉਂ ਲੈਂਦੇ ਨੇ? ਸਭ ਤੋਂ ਵੱਡੀ ਤਰਾਸਦੀ ਅਸੀਂ ਕਹਿੰਦੇ ਆ ਵੀ ਐਮਐਲਏ ਦੀਆਂ ਟਿਕਟਾਂ, ਐਮਪੀ ਦੀਆਂ ਟਿਕਟਾਂ, ਐਮਸੀ ਦੀਆਂ ਟਿਕਟਾਂ, ਇਹ ਰਿਜ਼ਰਵ ਹੋਣੀਆਂ ਚਾਹੀਦੀਆਂ ਫਰੀਡਮ ਫਾਈਟਰਾਂ ਨੂੰ। ਕਾਸਟ ਦੇ ਤੌਰ ਤੇ ਨਹੀਂ, ਕਾਸਟ ਦੇ ਤੌਰ ਤੇ ਨਹੀਂ, ਇਹ ਰਿਜ਼ਰਵ ਹੋਣੀ ਹੈ, ਐਜ ਏ ਫਰੀਡਮ ਫਾਈਟਰ ਪਰਿਵਾਰ ਹੀ ਲੜਨ, ਉਹ ਸੀਟਾਂ ਦਿੱਤੀਆਂ ਤਾਂ ਕਿ ਅਸੀਂ ਆਪਣੀ ਗੱਲ ਕਰ ਸਕੀਏ। ਸਭ ਤੋਂ ਪਹਿਲੀ ਗੱਲ ਤਾਂ ਅਸੀਂ ਕਹਿੰਦੇ ਵੀ ਰਾਜ ਸਭਾ ਦਾ ਮੈਂਬਰ ਜਿਹਦੀ ਸਰਕਾਰ ਹੈ, ਘੱਟੋ ਘੱਟ ਰਾਜ ਸਭਾ ਦਾ ਮੈਂਬਰ ਦੇਣ ਤਾਂ ਕਿ ਸਾਡੇ ਫਰੀਡਮ ਫਾਈਟਰਾਂ ਦੀ ਉੱਥੇ ਗੱਲ ਰੱਖ ਸਕੇ ਸੈਂਟਰ ਸਰਕਾਰ।
ਬਹੁਤ ਵਧੀਆ।
ਧੰਨਵਾਦ।
ਧੰਨਵਾਦ ਸਰ, ਮਿਹਰਬਾਨੀ।